ਇਹ ਨਹੀਂ ਕਿ ਇਕੱਲੀਆਂ ਫਿਰੌਤੀਆਂ ਜਿਹੜੀਆਂ ਉਹ ਇੰਡਸਟਰੀ 'ਚ ਹੀ ਮੰਗੀਆਂ ਜਾ ਰਹੀਆਂ, ਨੋਰਮਲ ਵੀ ਵੈਸੇ ਵੀ ਸਾਡੀ ਲਾਈਫ 'ਚ ਬਹੁਤ ਸਾਰੇ ਇਹੋ ਜਿਹੇ ਇੰਸੀਡੈਂਟ ਵਾਪਰਦੇ ਆ, ਉਹ ਕਿਤੇ ਨਾ ਕਿਤੇ ਉਹ ਸਾਡੀ ਵੈਬ ਸੀਰੀਜ਼ ਨਾਲ ਮੇਲ ਖਾਂਦੇ ਜਾਂ ਸਾਡੀ ਵੈਬ ਸੀਰੀਜ਼ ਉਹਨਾਂ ਤੋਂ ਇੰਸਪਾਇਰ ਆ।
ਹੂੰ
ਲੋਕਾਂ ਨੂੰ ਪਤਾ ਕੀ ਲੱਗਦਾ, ਬੇਸਿਕਲੀ ਗਲੈਮਰ ਦੇਖਦੇ ਨੇ ਲੋਕੀ, ਹੈ ਨਾ, ਕਿ ਇਸ ਲਾਈਫ ਦਾ, ਮਤਲਬ ਆਰਟਿਸਟ ਦੀ ਲਾਈਫ ਦਾ ਗਲੈਮਰ ਜੋ ਉਹਨਾਂ ਨੂੰ ਫੁਟੇਜ ਮਿਲ ਰਹੀ ਹੈ। ਬਟ I guess ਜਿਹੜਾ ਪਿੱਛੇ ਦਾ ਸਟਰਗਲ ਹੈ।
ਪ੍ਰਾਈਵੇਸੀ ਤਾਂ ਆਲਰੇਡੀ ਆਰਟਿਸਟ ਦੀ ਜ਼ਿੰਦਗੀ 'ਚੋਂ ਖਤਮ ਹੋ ਚੁੱਕੀ ਆ। ਉਹਨਾਂ ਇੰਨਾ ਕਰਾਊਡ, ਹਰ ਜ- ਹਰ ਜਗ੍ਹਾ ਬਾਊਂਸਰਸ ਨਾਲ ਨੇ, ਤੁਹਾਡੇ ਮੈਨੇਜਮੈਂਟ ਨਾਲ ਰਹਿੰਦੀ ਆ।
ਹੂੰ
ਸੋ ਉਹਨਾਂ ਦੀ ਲਾਈਫ ਕਿੱਦਾਂ ਦੀ ਹੋ ਜਾਂਦੀ ਆ, ਫਿਰ ਫੋਨ ਆਉਣ ਤੋਂ ਬਾਅਦ ਜਾਂ ਫਿਰੌਤੀ ਮੰਗਣ ਤੋਂ ਬਾਅਦ ਉਹਨਾਂ ਦੇ ਨਾਲ ਕੀ ਹੁੰਦਾ ਹੈ, ਫਿਰ ਉਹ ਜਿਹੜਾ ਟਾਈਮ ਪੀਰੀਅਡ ਦੇ ਵਿੱਚੋਂ ਦੀ ਉਹ ਗੁਜ਼ਰਦੇ ਆ, ਸੋ ਉਹ ਸਾਰਾ ਇਹ ਇਹਦੇ ਵਿੱਚ ਦਿਖਾਇਆ ਗਿਆ ਆ।
ਜਦੋਂ ਮੈਂ ਕੈਰੈਕਟਰ ਸੁਣਿਆ ਸੀ ਨਾ ਤੇ ਮੈਂ ਡਰ ਗਈ ਸੀ।
ਤੁਸੀਂ ਕੀ ਸੋਚਦੇ ਹੋ ਕਿ ਮੈਂ ਜਿਹੜਾ ਵੀ ਪ੍ਰੋਜੈਕਟ ਕਰਾਂ, ਸੋ ਉਹਦੇ ਪਿੱਛੇ Entertainment ਪੱਖ ਤੁਸੀਂ ਜ਼ਿਆਦਾ ਦੇਖਦੇ ਹੋ ਜਾਂ ਫਿਰ ਐਜੂਕੇਸ਼ਨਲ ਦਾ ਜਿਹੜਾ ਪੱਖ ਹੈ ਉਹ ਤੁਸੀਂ ਜ਼ਿਆਦਾ ਦੇਖਦੇ ਹੋ?
ਦੇਖੋ ਜੀ, ਮੈਂ ਦੋਨੇ ਪੱਖ ਹੀ ਦੇਖਦਾ, ਕਿਉਂਕਿ ਜ਼ਿਆਦਾਤਰ ਐਂਟਰਟੇਨਿੰਗ ਵੀ ਹੋਵੇ ਅਤੇ ਜਦੋਂ ਅਸੀਂ ਚੀਜ਼ ਦਿਖਾਉਂਦੇ ਹਾਂ ਤਾਂ ਉਹ ਸਮਾਜ ਨੂੰ ਸੇਧ ਦੇਣ ਵਾਲੀ ਵੀ ਹੋਵੇ।
ਜਿਸ ਵੇਲੇ ਆਪਾਂ ਸ਼ੂਟ ਕਰ ਰਹੇ ਹਾਂ ਉਹ ਲਾਈਫ ਅਲੱਗ ਹੈ, ਉੱਥੇ ਆਪਾਂ ਲੋਕੀ ਨਵੇਂ ਨੇ, ਹੈ ਨਾ, ਉਹ ਜਿਹੜਾ ਉਨਾ ਕੁ ਟਾਈਮ ਹੁੰਦਾ ਹੈ ਨਾ ਬੰਦੇ ਲਈ, ਉਹ ਬਿਲਕੁਲ ਹੀ ਆਪਣੀ ਜਿਹੜੀ ਸਾਡੀ ਨਾਰਮਲ ਲਾਈਫ ਹੈ ਉਹਦੇ ਤੋਂ ਵੱਖਰਾ ਹੁੰਦਾ ਹੈ।
ਫਰਾਡਸ ਹਰ ਕਿਸੇ ਦੇ ਨਾਲ ਹੀ ਹੋ ਰਹੇ ਨੇ, ਸੋ ਟੈਨਸ਼ਨ ਜੋ ਇਨਕਰੀਜ਼ ਹੋ ਰਹੀ ਹੈ, ਇਹ ਮੁੱਦਾ ਜੋ ਇੱਕ ਤਰੀਕੇ ਨਾਲ ਹੋਰ ਜ਼ਿਆਦਾ ਵੱਧਦਾ ਜਾ ਰਿਹਾ ਹੈ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਬਿਲਕੁਲ। ਮੈਨੂੰ ਲੱਗਦਾ ਜੀ ਜ਼ਿਆਦਾ ਵਿਹਲਾਪਨ, ਜੋ ਲੋਕ ਹੁਣ ਫਰੀ ਬੈਠੇ ਨੇ, ਉਹਨਾਂ ਕੋਲ ਕੋਈ ਕੰਮ ਨਹੀਂ ਹੈਗਾ ਅਤੇ ਉਹਨਾਂ ਨੂੰ ਇਹ ਲੱਗਦਾ ਕਿ ਮਤਲਬ ਆਹ ਤਰੀਕਾ ਸੌਖਾ ਵੀ ਕਿਸੇ ਨੂੰ ਫੋਨ ਕਰਦੇ ਹਾਂ ਕਿ ਪਿੰਡ ਦੇ ਬੰਦਿਆਂ ਨੇ ਹੀ ਪਿੰਡ ਦੇ ਬੰਦਿਆਂ ਤੋਂ ਫਿਰੌਤੀਆਂ ਮੰਗਣੀਆਂ ਸ਼ੁਰੂ ਕਰਤੀਆਂ। Then ਉਹ ਫੜੇ ਵੀ ਗਏ, ਉਹਨਾਂ ਦੇ ਕੇਸ ਵੀ ਚੱਲ ਰਹੇ ਨੇ।
ਅਗਰ ਕਾਨੂੰਨ ਸਟ੍ਰਿਕਟ ਹੋਏਗਾ I guess ਤਾਂ ਫਿਰ ਇਹ ਚੀਜ਼ਾਂ ਨਹੀਂ, ਡਰ ਹੋਊਗਾ ਨਾ ਫਿਰ ਉਹਨਾਂ ਨੂੰ ਵੀ ਹਾਂ ਜੇ ਆਪਾਂ ਇਹੀ ਜਿਹੀ ਚੀਜ਼ ਕਰਾਂਗੇ, ਫੜੇ ਗਏ ਤਾਂ ਫਿਰ ਬਹੁਤ ਔਖਾ ਹੈ ਸਾਡੇ ਲਈ।
ਹੂੰ
ਕੇਬਲ ਵਨ ਦਾ ਅਸੀਂ thank you ਕਰਾਂਗੇ ਜੋ ਇੰਨੇ ਸੋਹਣੇ ਕੰਸੈਪਟ ਲੈ ਕੇ ਆ ਰਹੇ ਨੇ ਅਤੇ ਸਾਡੇ ਵਰਗੇ ਆਰਟਿਸਟ ਜਿਹੜੇ ਨਵੇਂ ਆ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਸੋ ਇਹ ਕੰਸੈਪਟ ਤੁਸੀਂ ਜ਼ਰੂਰ ਦੇਖੋ, ਸਭ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੀ ਵੈਬ ਸੀਰੀਜ਼ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਰਟਿਸਟਾਂ ਨਾਲ ਜਦੋਂ ਇੱਦਾਂ ਵਾਪਰਦਾ ਅਤੇ ਉਹਨਾਂ ਦੀ ਲਾਈਫ ਕਿੱਦਾਂ ਦੀ ਹੋ ਜਾਂਦੀ ਹੈ।
Punjabi Front ਦੇਖ ਰਹੇ ਹੋ ਤੁਸੀਂ, ਸਿਮਰਨ this side. ਗੱਲਾਂ ਗੁੱਲਾਂ ਦੇ ਅਗਲੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਵੈਬ ਸੀਰੀਜ਼ ਕੇਬਲ ਵਨ ਦੇ ਉੱਤੇ ਰਿਲੀਜ਼ ਹੋਣ ਜਾ ਰਹੀ ਹੈ ਜਿਹਦਾ ਨਾਮ ਹੈ firottiye। ਇੱਕ ਵੱਖਰਾ ਕਨਸੈਪਟ ਲੈ ਕੇ ਆ ਰਹੀ ਹੈ ਵੈਬ ਸੀਰੀਜ਼, ਵੱਖਰੇ ਨਵੇਂ-ਨਵੇਂ ਚਿਹਰੇ ਸਾਡੇ ਵਾਸਤੇ ਲੈ ਕੇ ਆ ਰਹੀ ਹੈ ਜੀ। firottiye ਦੀ ਜੋ ਸਟਾਰ ਕਾਸਟ ਹੈ ਉਹਦੇ ਨਾਲ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਰਹਿਮਤ ਜੀ ਐਂਡ ਇਕਬਾਲ ਚੜਿੱਕ ਜੀ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਨ ਕੈਮਰਾ। ਕਿਵੇਂ ਹੋ ਜੀ, ਠੀਕ ਠਾਕ ਹੋ?
ਹਾਂਜੀ, ਬਿਲਕੁਲ ਠੀਕ।
ਬਹੁਤ ਵਧੀਆ ਜੀ,
ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਪ੍ਰੋਜੈਕਟ ਵਾਸਤੇ ਐਂਡ ਤੁਹਾਨੂੰ ਵੀ ਨਵੇਂ ਪ੍ਰੋਜੈਕਟ ਵਾਸਤੇ।
Thank you.
Thank you ਜੀ।
ਸੋ ਗੱਲ ਕਰਾਂਗੇ ਜੀ firottiye ਦੇ ਬਾਰੇ। ਸਭ ਤੋਂ ਪਹਿਲਾਂ ਰਹਿਮਤ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ।
Firottiye ਇੱਕ ਇਹੋ ਜਿਹਾ ਕਨਸੈਪਟ ਲੈ ਕੇ ਆ ਰਹੀ ਹੈ, ਮੈਨੂੰ ਲੱਗਦਾ ਹੈ ਇਹ ਸਾਡੇ ਸਮਾਜ ਦੇ ਵਿੱਚ, ਇਹ ਆਪਾਂ ਇਹਨੂੰ ਇੱਕ ਕੁਰੀਤੀ ਕਹਿ ਸਕਦੇ ਹਾਂ, ਇੱਕ ਸਮਾਜਿਕ ਕੁਰੀਤੀ ਜੋ ਕਿ ਸਾਡੇ ਸਮਾਜ ਦਾ ਹਿੱਸਾ ਹੈ, ਪਰ ਇਹਦੇ ਬਾਰੇ ਬਹੁਤ ਜ਼ਿਆਦਾ ਕਦੀ ਗੱਲ ਨਹੀਂ ਹੋਈ ਹੈ ਇੰਨਾ ਖੁੱਲ੍ਹ ਕੇ।
ਹਾਂਜੀ। ਹੂੰ ਹੂੰ
ਪਰ ਹੁਣ ਇਹ ਜੋ ਆਪਾਂ ਕਹਿ ਸਕਦੇ ਹਾਂ ਕਿ ਇਨੀਸ਼ੀਏਟਿਵ ਲਿਆ ਹੈ ਜਗਜੀਤ ਜੀ ਨੇ ਕਿ ਇਹਦੇ ਉੱਤੇ ਪੂਰੀ ਦੀ ਪੂਰੀ ਵੈਬ ਸੀਰੀਜ਼ ਡਿਜ਼ਾਈਨ ਕਰ ਰਹੇ ਨੇ, ਸਭ ਤੋਂ ਪਹਿਲਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ about the concept of of this web series?
ਹਾਂਜੀ। Concept ਸੱਚੀ 'ਚ ਮਤਲਬ ਇੱਦਾਂ ਨਹੀਂ ਹੈ ਵੀ ਇਹਦੇ ਬਾਰੇ ਗੱਲ ਨਹੀਂ ਹੁੰਦੀ, ਇਹਦੇ ਬਾਰੇ ਗੱਲ ਹੁੰਦੀ ਹੈ, ਬਟ ਔਨ ਕੈਮਰਾ ਗੱਲ ਨਹੀਂ ਹੁੰਦੀ, ਹੈ ਨਾ।
Hmm right
ਬਾਕੀ ਲੋਕਾਂ ਨੂੰ ਪਤਾ ਹੈ ਕਿ ਕੀ ਚੱਲ ਰਿਹਾ, ਕੀ ਨਹੀਂ ਹੈ, ਸਾਰਾ ਲੋਕੀ ਅਵੇਅਰ ਨੇ, ਬਟ ਔਨ ਕੈਮਰਾ ਇਹਨੂੰ ਲੈ ਕੇ ਆਉਣਾ ਬਹੁਤ ਵੱਡਾ ਮਤਲਬ ਗਟਸ ਚਾਹੀਦੇ ਨੇ I guess ਇੱਦਾਂ ਦਾ ਕੋਈ ਕੰਮ ਕਰਨ ਲਈ।
hmm
ਅਤੇ ਮੈਂ ਜਦੋਂ ਸੀ ਸੁਣਿਆ ਸੀਗਾ, ਸਟੋਰੀ ਸੁਣਾਈ ਸੀ ਉਹਨਾਂ ਨੇ ਮੈਨੂੰ, ਮੈਂ ਮਤਲਬ ਪਹਿਲੇ ਉਹਦੇ 'ਚ ਹੀ ਕਿ ਹਾਂ ਠੀਕ ਹੈ ਕਰਾਂਗੀ ਮੈਂ, ਇੱਦਾਂ ਸੀਗਾ।
hmm
ਅਤੇ I really like the concept.
Okay, ਤੁਸੀਂ ਕਿਹਾ ਕਿ ਮੈਂ ਜਲਦੀ ਹਾਂ ਕਰ ਦਿੱਤੀ ਸੀਗੀ, ਸੋ ਇਹੋ ਜਿਹਾ ਕੀ ਸੀਗਾ, ਮਤਲਬ ਤੁਹਾਨੂੰ ਕਿਉਂ ਲੱਗਾ ਕਿ ਇਹ ਕੈਰੈਕਟਰ ਇਸ ਵੈਬ ਸੀਰੀਜ਼ ਦੇ ਵਿੱਚ ਜੋ ਮੇਰਾ ਹੈ ਮੈਨੂੰ ਇਹ ਨਿਭਾਉਣਾ ਚਾਹੀਦਾ ਐਂਡ ਇਹਦੇ ਬਾਰੇ ਗੱਲ ਹੋਣੀ ਜ਼ਰੂਰੀ ਹੈ?
ਹਾਂਜੀ। ਜਦੋਂ ਮੈਂ ਕੈਰੈਕਟਰ ਸੁਣਿਆ ਸੀ ਨਾ ਤਾਂ ਮੈਂ ਡਰ ਗਈ ਸੀ, ਮਤਲਬ ਕਿ ਡਰ ਗਈ ਇਨ ਦਾ ਸੈਂਸ ਇੱਦਾਂ ਨਹੀਂ, ਇੱਕ ਹੁੰਦਾ ਕਿ ਤੁਸੀਂ ਕੋਈ ਇੱਕ ਚੀਜ਼ ਹੈ ਜਿਹੜੀ ਤੁਸੀਂ ਬਹੁਤ ਈਜ਼ੀਲੀ ਕਰ ਸਕਦੇ ਹੋ, ਹੈ ਨਾ, ਅਤੇ ਇਹਨੂੰ ਇਹਦੇ ਲਈ ਮੈਨੂੰ ਇੱਦਾਂ ਸੀਗਾ ਵੀ ਥੋੜ੍ਹਾ ਜਿਹਾ ਘਬਰਾ ਜਾਣਾ, ਜਦੋਂ ਘਬਰਾ ਜਾਂਦੀ ਹਾਂ ਨਾ ਉਹ ਕੈਰੈਕਟਰ ਮਤਲਬ ਚੈਲੰਜ ਹੈ, ਅਤੇ ਉਹ ਫਿਰ ਬਸ ਫਿਰ ਸੀਗਾ ਵੀ ਹਾਂ ਹੁਣ ਤਾਂ ਕਰਨਾ ਹੀ ਹੈ, ਕਿਉਂਕਿ ਚੈਲੰਜਿੰਗ ਸੀਗਾ ਕੈਰੈਕਟਰ।
ਹੂੰ ਕਿਆ ਬਾਤ ਹੈ। ਸੋ ਆਪਾਂ ਉਹ ਤੁਹਾਡੀ ਜੋ ਵੀ ਜਰਨੀ ਰਹੀ ਉਹਦੇ ਬਾਰੇ ਹੋਰ ਗੱਲਬਾਤ ਕਰਾਂਗੇ।
ਹਾਂਜੀ।
ਇਕਬਾਲ ਜੀ ਹੁਣਾਂ ਵੱਲ ਜਾਂਦੇ ਹਾਂ। ਸਰ ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਮੈਮ, ਤੁਸੀਂ ਦੱਸੋ ਠੀਕ ਠਾਕ ਹੋ?
ਮੈਂ ਵੀ ਬਹੁਤ ਵਧੀਆ। ਤੁਹਾਨੂੰ ਕੰਗ੍ਰੈਚੁਲੇਸ਼ਨਸ, ਨਵੀਂ ਵੈਬ ਸੀਰੀਜ਼ ਆ ਰਹੀ ਹੈ ਤੁਹਾਡੀ।
Thank you, thank you so much ma'am.
so ਤੁਹਾਡੇ ਤੋਂ ਸਰ ਜਾਨਣਾ ਚਾਹਾਂਗੀ, ਜਦੋਂ ਇਹ ਕਹਾਣੀ ਤੁਹਾਡੇ ਕੋਲ ਆਈ ਸੀ firottiye ਦੀ, ਸੋ ਜਦੋਂ ਤੁਸੀਂ ਸਕ੍ਰਿਪਟ ਸੁਣੀ, ਤੁਹਾਡਾ ਫਰਸਟ ਥਾਟ ਕੀ ਸੀਗਾ ਤੁਹਾਡੇ ਮਾਈਂਡ ਦੇ ਵਿੱਚ ਅਬਾਊਟ the script and ਇਹ ਜੋ ਇੱਕ ਸੁਨੇਹਾ ਵੀ ਦੇਣ ਜਾ ਰਹੀ ਹੈ ਵੈਬ ਸੀਰੀਜ਼, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਜੀ। ਜਦੋਂ ਫਸਟ ਟਾਈਮ ਮੈਨੂੰ ਕਾਲ ਆਈ ਸੀ, ਪਹਿਲੀ ਵਾਰੀ ਮੈਨੂੰ ਕਾਲ ਆਈ, ਪੰਮੇ ਸਿੱਧੂ ਬਾਈ ਦੀ ਅਸਿਸਟੈਂਟ ਸੀਗਾ ਸਾਡਾ, ਉਹਨੇ ਮੈਨੂੰ ਸ- ਦੱਸਿਆ ਕਿ ਇੱਕ ਵੈਬ ਸੀਰੀਜ਼ ਕਰ ਰਹੇ ਹਾਂ, ਜਗਜੀਤ ਬਾਈ ਕਰ ਰਹੇ ਆ ਅਤੇ ਉਹ ਇਸ ਕੰਸੈਪਟ 'ਤੇ ਆ। ਸੋ ਮੈਨੂੰ ਸੁਣ ਕੇ ਬੜਾ ਵਧੀਆ ਲੱਗਾ ਕਿ ਇਹਦੇ 'ਤੇ ਵੀ ਗੱਲ ਹੋ ਰਹੀ ਆ ਕਿ ਜਿਵੇਂ ਹੁਣ ਉਹ ਵੱਧਦਾ ਜਾ ਰਿਹਾ ਕਿ ਕਾਲਾਂ ਆ ਰਹੀਆਂ ਨੇ ਲੋਕਾਂ ਨੂੰ ਜਾਂ ਪੈਸੇ ਮੰਗਣ ਵਾਲਾ ਕੰਸੈਪਟ ਚੱਲ ਰਿਹਾ ਆ। ਸੋ ਉਹ ਮੈਨੂੰ ਬੜਾ ਵਧੀਆ ਲੱਗਿਆ।
ਹੂੰ
ਫਿਰ ਜਿਹੜਾ ਮੇਰਾ ਕਿਰਦਾਰ ਸੀਗਾ ਇਹਦੇ ਵਿੱਚ, ਉਹ ਮੈਨੂੰ ਬੜਾ ਇੰਟਰਸਟਿੰਗ ਲੱਗਿਆ ਕਿ ਇੱਕ ਪ੍ਰਵਾਸੀ ਬੰਦਾ ਆਉਂਦਾ ਅਤੇ ਉਹ ਪ੍ਰਵਾਸੀ ਵੀ ਇਸ ਚੀਜ਼ 'ਚ ਫਸ ਜਾਂਦੇ ਨੇ, ਮਤਲਬ ਜ਼ਿਆਦਾ ਪੈਸਾ ਕਮਾਉਣ ਦੇ ਚੱਕਰ 'ਚ ਜਾਂ ਜ਼ਿਆਦਾ ਅਪਰਚੂਨਿਟੀ ਲੈਣ ਦੇ ਚੱਕਰ 'ਚ ਵੀ ਉਹ ਚੀਜ਼ਾਂ ਕਰਦੇ ਕਰਦੇ ਅਤੇ ਉਹ ਵੀ ਇਸ ਚੀਜ਼ ਨੂੰ ਇਸ ਚੀਜ਼ 'ਚ ਫਸ ਜਾਂਦੇ ਨੇ।
ਹੂੰ ਹੂੰ
ਸੋ ਉਹ ਕਿਰ ਕਿਰਦਾਰ ਬੜਾ ਵਧੀਆ ਸੀਗਾ ਅਤੇ ਉਹਦੀ ਲੈਂਗੁਏਜ ਸੀਗੀ ਜਿਹੜੀ, ਉਹ ਬੜੀ ਵਧੀਆ ਲੱਗੀ ਮੈਨੂੰ, ਕਿਉਂਕਿ ਟ ਮੇਰੇ ਲਈ ਚੈਲੰਜ ਹੀ ਸੀਗਾ, ਕਿਉਂਕਿ ਮੈਂ ਪਹਿਲਾਂ ਵੀ ਕਾਫੀ ਵੈਬ ਸੀਰੀਜ਼ਾਂ 'ਚ ਕੰਮ ਕੀਤਾ, ਪਰ ਇਹ ਥੋੜ੍ਹਾ ਡਿਫਰੈਂਟ ਵੀ ਸੀਗਾ ਕਿਰਦਾਰ ਅਤੇ ਇਹਦੀ ਲੈਂਗੁਏਜ ਟੈਕਸਚਰ ਸਾਰਾ ਕੁਛ ਵਧੀਆ ਸੀਗਾ। ਸੋ ਮੈਨੂੰ ਇਸ ਕਰਕੇ ਮੈਨੂੰ ਜ਼ਿਆਦਾ ਵਧੀਆ ਲੱਗਾ ਕੰਮ ਕਰਕੇ।
ਜੀ, ਐਜ਼ ਐਨ ਐਕਟਰ ਤੁਹਾਡੀ ਕੀ ਚੋਇਸ ਰਹਿੰਦੀ ਹੈ ਲਾਈਕ ਕੈਰੈਕਟਰਸ ਨੂੰ ਲੈ ਕੇ? ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਕੈਰੈਕਟਰ ਤੁਹਾਡੇ ਪਹਿਲਾਂ ਵਾਲੇ ਕਿਰਦਾਰਾਂ ਨਾਲੋਂ ਡਿਫਰੈਂਟ ਸੀਗਾ, ਸੋ ਤੁਸੀਂ ਕੀ ਸੋਚਦੇ ਹੋ ਕਿ ਮੈਂ ਜਿਹੜਾ ਵੀ ਪ੍ਰੋਜੈਕਟ ਕਰਾਂ ਸੋ ਉਹਦੇ ਪਿੱਛੇ Entertainment ਪੱਖ ਤੁਸੀਂ ਜ਼ਿਆਦਾ ਦੇਖਦੇ ਹੋ ਜਾਂ ਫਿਰ ਐਜੂਕੇਸ਼ਨਲ ਦਾ ਜਿਹੜਾ ਪੱਖ ਹੈ ਉਹ ਤੁਸੀਂ ਜ਼ਿਆਦਾ ਦੇਖਦੇ ਹੋ?
ਦੇਖੋ ਜੀ, ਮੈਂ ਦੋਨੇ ਪੱਖ ਹੀ ਦੇਖਦਾ, ਕਿਉਂਕਿ ਜ਼ਿਆਦਾਤਰ ਐਂਟਰਟੇਨਿੰਗ ਵੀ ਹੋਵੇ ਅਤੇ ਜਦੋਂ ਅਸੀਂ ਚੀਜ਼ ਦਿਖਾਉਂਦੇ ਹਾਂ ਤਾਂ ਉਹ ਸਮਾਜ ਨੂੰ ਸੇਧ ਦੇਣ ਵਾਲੀ ਵੀ ਹੋਵੇ। ਇਹ 'ਚ ਦੋਨੇ ਚੀਜ਼ਾਂ ਸੀਗੀਆਂ ਕਿ ਐਂਟਰਟੇਨਿੰਗ ਤਾਂ ਹੈ ਹੀ ਹੈ, ਨਾਲ ਜਿਹੜਾ ਕੰਸੈਪਟ ਸੀਗਾ ਉਹ ਬਹੁਤ ਕਮਾਲ ਦਾ ਸੀਗਾ ਕਿ ਜੋ ਸਾਡੇ ਸਮਾਜ ਦੇ ਵਿੱਚ ਵਾਪਰ ਰਿਹਾ ਜਾਂ ਮਤਲਬ ਜਿਵੇਂ ਇੰਡਸਟਰੀ 'ਚ ਚੱਲ ਰਿਹਾ, ਕਿਉਂਕਿ ਅਸੀਂ ਉਸ ਇੰਡਸਟਰੀ 'ਚ ਕੰਮ ਕਰ ਰਹੇ ਹਾਂ ਅਤੇ ਅੱਜ ਬੋਲਣ ਦੀ ਵੀ ਲੋੜ ਹੈ ਕਿ ਉਹ ਚੀਜ਼ ਜਿਹੜੀ ਲਗਾਤਾਰ ਵਾਪਰ ਰਹੀ ਆ, ਉਹਦੇ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ।
ਹੂੰ
ਸੋ ਕਿਰਦਾਰ, ਸੋ ਇਹ ਮੈਨੂੰ ਵਧੀਆ ਲੱਗਾ ਸਾਰਾ ਕੁਛ ਤਾਂ ਕਰਕੇ।
ਜੀ। Rehmat, ਤੁਸੀਂ ਕੀ ਸੋਚਦੇ ਹੋ, ਕਿਉਂਕਿ ਹੁਣ ਤੁਸੀਂ ਵੇਖੋ ਕਿ ਤੁਸੀਂ ਇੰਡਸਟਰੀ ਦੇ ਨਾਲ ਜੁੜ ਗਏ ਹੋਏ ਹੋ, firottiye ਦਾ ਮੈਂ ਟ੍ਰੇਲਰ ਦੇਖਿਆ, ਉਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਜੋ ਆਰਟਿਸਟ ਹੁੰਦੇ ਨੇ ਹੈ ਨਾ, ਉਹਨਾਂ ਨੂੰ ਵੀ ਇਹੋ ਜਿਹੀਆਂ ਕਾਲਸ ਆਉਂਦੀਆਂ ਨੇ, ਉਹਨਾਂ ਤੋਂ ਗਾਣੇ ਮੰਗੇ ਜਾਂਦੇ ਨੇ, ਡਿਮਾਂਡਸ ਹੁੰਦੀਆਂ ਨੇ। ਸੋ ਤੁਸੀਂ ਸੋਚਦੇ ਹੋ ਕਿ ਅਵੇਅਰਨੈਸ ਦੀ ਬਹੁਤ ਜ਼ਿਆਦਾ ਕਮੀ ਹੈ, ਕਿ ਇਸ ਕਰਕੇ ਵੀ ਇਸ ਮੁੱਦੇ ਦੇ ਉੱਤੇ ਗੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਸੀ?
ਹਾਂਜੀ, ਕਿਉਂਕਿ ਲੋਕਾਂ ਨੂੰ ਪਤਾ ਕੀ ਲੱਗਦਾ ਬੇਸਿਕਲੀ, ਗਲੈਮਰ ਦੇਖਦੇ ਨੇ ਲੋਕੀ, ਹੈ ਨਾ, ਕਿ ਇਸ ਲਾਈਫ ਦਾ, ਮਤਲਬ ਆਰਟਿਸਟ ਦੀ ਲਾਈਫ ਦਾ ਗਲੈਮਰ ਜੋ ਉਹਨਾਂ ਨੂੰ ਫੁਟੇਜ ਮਿਲ ਰਹੀ ਹੈ। ਬਟ I guess ਜਿਹੜਾ ਪਿੱਛੇ ਦਾ ਸਟਰਗਲ ਹੈ ਕਿ ਕੋਈ ਕਿੰਨਾ ਜ਼ਿਆਦਾ, ਇੱਕ ਤਾਂ ਆਰਟਿਸਟ ਲਈ ਸਭ ਤੋਂ ਔਖਾ ਹੁੰਦਾ ਹੈ ਕਿ ਉਹ ਕੋਈ ਹੋਰ ਕੰਮ ਨਹੀਂ ਕਰ ਪਾਉਂਦਾ, ਹੈ ਨਾ।
ਹੂੰ
ਆਪਾਂ ਬਾਹਰ ਬੈਠੇ ਇਹੀ ਗੱਲ ਕਰ ਰਹੇ ਸੀਗੇ ਕਿ ਮੈਂ ਬੜੀਆਂ ਜੋਬਸ ਕੀਤੀਆਂ ਬਟ ਕੁਝ ਨਹੀਂ ਬਣ ਰਿਹਾ ਕਿਤੇ ਵੀ, ਕੁਛ ਨਾ ਕੁਛ ਇੱਦਾਂ ਦੇ ਸਰਕਮਸਟੈਂਸਿਸ ਹੋ ਜਾਂਦੇ ਨੇ ਵੀ ਫਿਰ ਉਹ ਬਸ ਬੰਦ ਹੋ ਗਿਆ ਅਤੇ ਬਸ ਹੁਣ ਆਪਾਂ ਸਿਰਫ ਆਰਟਿਸਟ ਆ। ਇਹ ਵਾਲੀ ਗੱਲ ਹੈ ਕਿ ਆਪਾਂ ਸਿਰਫ ਮੂਵੀਜ਼ ਕਰਨੀਆਂ ਨੇ ਜਾਂ ਫਿਲਮਸ ਕਰਨੀਆਂ, ਹੈ ਨਾ, ਜੋ ਇਹ ਇਹ ਵਾਲਾ ਚੀਜ਼ ਹੈ। ਅਤੇ ਜਿਹੜੀ ਆਰਟਿਸਟ ਦੀ ਸਟਰਗਲ ਬਹੁਤ ਜ਼ਿਆਦਾ ਹੈ ਅਤੇ ਬ ਇੱਕ ਹੁੰਦਾ ਖਾਲੀਪਨ ਆਰਟਿਸਟ ਲਈ, ਹੈ ਨਾ, ਕਿ ਜਦੋਂ ਜਿਸ ਵੇਲੇ ਆਪਾਂ ਸ਼ੂਟ ਕਰ ਰਹੇ ਹਾਂ ਉਹ ਲਾਈਫ ਅਲੱਗ ਹੈ, ਉੱਥੇ ਆਪਾਂ ਲੋਕੀ ਨਵੇਂ ਨੇ, ਹੈ ਨਾ, ਉਹ ਜਿਹੜਾ ਉਨਾ ਕੁ ਟਾਈਮ ਹੁੰਦਾ ਹੈ ਨਾ, ਮਤਲਬ ਜੇ ਭਾਵੇਂ ਦਸ ਦਿਨ ਨੇ, ਪੰਦਰਾਂ ਦਿਨ ਨੇ, ਉਹ ਜਿਹੜਾ ਹੈ ਉਹ ਟਾਈਮ ਬੰਦੇ ਲਈ ਉਹ ਬਿਲਕੁਲ ਹੀ ਆਪਣੀ ਜਿਹੜੀ ਸਾਡੀ ਨੋਰਮਲ ਲਾਈਫ ਹੈ ਉਹਦੇ ਤੋਂ ਵੱਖਰਾ ਹੁੰਦਾ ਹੈ।
ਹੂੰ
ਅਤੇ ਬਟ ਉਹ ਤੋਂ ਬਾਅਦ ਵਾਲਾ ਜਿਹੜਾ ਟਾਈਮ ਹੈ, ਜਿਹੜਾ ਆਪਾਂ ਖਾਲੀ ਟਾਈਮ ਕੱਟਣਾ ਹੈ, ਉਹ ਖਾਲੀਪਨ ਵੀ ਬਹੁਤ ਸਾਡੇ ਲਈ ਹੈ ਨਾ ਮੁਸ਼ਕਿਲ ਹੁੰਦਾ ਉਸ ਟਾਈਮ ਨੂੰ ਕੱਟਣਾ, ਕਿਉਂਕਿ ਤਾਮਝਾਮ ਤੋਂ ਹਟ ਕੇ ਜਿਹੜਾ ਉਹ ਉਹ ਚੀਜ਼ਾਂ ਨੂੰ I guess ਕਿਉਂਕਿ ਉਹ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ, ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਆਰਟਿਸਟ ਦੀ ਲਾਈਫ ਬਹੁਤ ਸੌਖੀ ਹੈ, ਬਹੁਤ ਈਜ਼ੀ ਹੈ ਅਤੇ ਬਹੁਤ ਕਮਾਲ ਦੀ ਹੈ।
ਹੂੰ
ਉਹ ਉਹ ਚੀਜ਼ ਲਈ ਵੀ I guess aware ਕਰਨਾ, ਅਵੇਅਰ ਹੋਣਾ ਲੋਕਾਂ ਦਾ ਬਹੁਤ ਜ਼ਰੂਰੀ ਹੈ ਕਿ ਬਹੁਤ ਨੋਰਮਲ ਲੋਕ ਹੁੰਦੇ ਨੇ ਆਰਟਿਸਟ, ਤੁਹਾਡੇ ਵਰਗੇ, ਸਾਡੇ ਵਰਗੇ, ਹੈ ਨਾ, ਆਪਾਂ ਬਹੁਤ ਸੇਮ ਇਮੋਸ਼ਨਸ ਨੇ, ਸਾਰਾ ਕੁਝ ਸੇਮ ਹੈ ਅਤੇ ਅਵੇਅਰਨੈਸ ਦੀ ਲੋੜ ਹੈਗੀ ਹੈ। ਹਾਂਜੀ।
ਜੀ। ਸਰ, ਤੁਸੀਂ ਕੀ ਸੋਚਦੇ ਹੋ ਕਿ ਲਾਈਕ ਇਹ ਜੋ ਗੱਲ ਕੀਤੀ ਜਾ ਰਹੀ ਹੈ firottiye ਦੇ ਵਿੱਚ, ਇੱਕ ਟੈਨਸ਼ਨ ਇੱਕ ਆਰਟਿਸਟ ਦੀ ਜ਼ਿੰਦਗੀ ਵਿੱਚ ਵੀ ਸੇਮ ਹੀ ਹੈ ਐਂਡ ਜੋ ਆਮ ਲੋਕ ਨੇ, ਕਿਉਂਕਿ ਫਰਾਡਸ ਹਰ ਕਿਸੇ ਦੇ ਨਾਲ ਹੀ ਹੋ ਰਹੇ ਨੇ, ਸੋ ਟੈਨਸ਼ਨ ਜੋ ਇਨਕਰੀਜ਼ ਹੋ ਰਹੀ ਹੈ, ਇਹ ਮੁੱਦਾ ਜੋ ਇੱਕ ਤਰੀਕੇ ਨਾਲ ਹੋਰ ਜ਼ਿਆਦਾ ਵੱਧਦਾ ਜਾ ਰਿਹਾ ਹੈ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਬਿਲਕੁਲ। ਮੈਨੂੰ ਲੱਗਦਾ ਜੀ ਜ਼ਿਆਦਾ ਵਿਹਲਾਪਨ, ਜੋ ਲੋਕ ਹੁਣ ਫਰੀ ਬੈਠੇ ਨੇ, ਉਹਨਾਂ ਕੋਲ ਕੋਈ ਕੰਮ ਨਹੀਂ ਹੈਗਾ ਅਤੇ ਉਹਨਾਂ ਨੂੰ ਇਹ ਲੱਗਦਾ ਕਿ ਮਤਲਬ ਆਹ ਤਰੀਕਾ ਸੌਖਾ ਵੀ ਕਿਸੇ ਨੂੰ ਫੋਨ ਕਰਦੇ ਹਾਂ, ਉਹ ਡਰ ਜਾਂਦਾ ਹੀ ਹੈ ਬੰਦਾ ਜੀ, ਜਾਨ ਦਾ ਕਿਹਨੂੰ ਨਹੀਂ ਡਰ ਹੈਗਾ, ਸਭ ਨੂੰ ਡਰ ਹੈਗਾ। ਉਹ ਇੱਦਾਂ ਲੱਗਦਾ ਕਿ ਉਹ ਜਦੋਂ ਕਾਲ ਆਉਂਦੀ ਆ, ਅਗਲਾ ਸਾਹਮਣੇ ਵਾਲਾ ਡਰ ਜਾਂਦਾ। ਸੋ ਉਹ ਇੱਕ ਢੰਗ ਬਣਾ ਲਿਆ ਬੰਦਿਆਂ ਨੇ। ਫਿਰ ਕੁਝ ਬੰਦੇ ਇਹ ਹੈ ਕਿ ਉਹਨਾਂ ਦਾ ਤਾਂ ਕੰਮ ਹੀ ਇਹ ਹੈ, ਕੁਝ ਦੇਖ ਦੇਖ ਕੇ ਵੀ ਕਰੀ ਜਾਂਦੇ ਨੇ ਇਹ। ਜਿਵੇਂ ਸਾਡੇ ਪਿੰਡ ਵੀ ਇੱਕ ਘਟਨਾ ਵਾਪਰੀ, ਸੇਮ ਘਟਨਾ ਵਾਪਰੀ। ਸਾਡੇ ਪਿੰਡ ਦੇ ਹੀ ਬੰਦੇ ਪਿੰਡ ਦੇ ਹੀ ਬੰਦਿਆਂ ਤੋਂ firottiye ਲੈ ਰਹੇ ਆ।
ਓਕੇ।
ਹਾਂ, ਸੀਰੀਅਸਲੀ ਸਾਡੇ ਪਿੰਡ ਇੱਦਾਂ ਦੀ ਘਟਨਾ ਵਾਪਰੀ ਕਿ ਪਿੰਡ ਦੇ ਬੰਦਿਆਂ ਨੇ ਹੀ ਪਿੰਡ ਦੇ ਬੰਦਿਆਂ ਤੋਂ ਫਿਰੌਤੀਆਂ ਮੰਗਣੀਆਂ ਸ਼ੁਰੂ ਕਰਤੀਆਂ।
ਹੂੰ
Then ਉਹ ਫੜੇ ਵੀ ਗਏ, ਉਹਨਾਂ ਦੇ ਕੇਸ ਵੀ ਚੱਲ ਰਹੇ ਨੇ।
ਹੂੰ
ਸੋ ਐ ਅਤੇ ਉਹਦੇ 'ਚ ਇੱਕ ਇੱਕ ਕੇਸ ਐਸਾ ਵੀ ਆਇਆ ਕਿ ਜਿਹੜੇ ਬੰਦੇ ਫੋਨ ਕਰ ਰਹੇ ਸੀ, ਉਹਨਾਂ ਤੋਂ ਆਊਟ ਜਾ ਕੇ ਕੁਝ ਹੋਰ ਬੰਦੇ ਉਹਨਾਂ ਦਾ ਨਾਮ ਲੈ ਕੇ ਹੀ ਫੋਨ ਕਰ ਰਹੇ ਆ ਅਤੇ ਉਹ ਵੀ ਫੜੇ ਗਏ।
ਹੂੰ ਹੂੰ ਹੂੰ
ਮਤਲਬ ਇੱਦਾਂ ਦੇ ਚੱਲ ਰਹੇ ਨੇ ਜੀ ਸਾਰਾ ਕੁਛ। ਮੈਨੂੰ ਲੱਗਦਾ ਵਿਹਲੇਪਨ 'ਚੋਂ ਨਿਕਲ ਰਿਹਾ ਹੈ, ਲੋਕਾਂ ਕੋਲ ਕੰਮ ਨਹੀਂ ਹੈਗਾ, ਇਸ ਕਰਕੇ ਜ਼ਿਆਦਾ ਇਹ ਰੁਝਾਨ ਆ ਜਿਹੜਾ ਇਹ ਇਸ ਪਾਸੇ ਗਲਤ ਵੇਅ ਨਾਲ ਚੱਲ ਰਿਹਾ ਆ। ਸੋ ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਆ। ਸੋ ਉਹਦੇ 'ਤੇ ਜਗਜੀਤ ਬਾਈ ਨੇ ਜਿਹੜਾ ਐਫਰਟ ਕੀਤਾ, ਸੋ ਸਭ ਤੋਂ ਪਹਿਲਾਂ ਕੇਬਲ ਵਨ ਦਾ ਅਸੀਂ thank you ਕਰਾਂਗੇ ਜੋ ਇੰਨੇ ਸੋਹਣੇ ਕੰਸੈਪਟ ਲੈ ਕੇ ਆ ਰਹੇ ਨੇ ਅਤੇ ਸਾਡੇ ਵਰਗੇ ਆਰਟਿਸਟ ਜਿਹੜੇ ਨਵੇਂ ਆ, ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਸੋ ਇਹ ਕੰਸੈਪਟ ਤੁਸੀਂ ਜ਼ਰੂਰ ਦੇਖੋ, ਸਭ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੀ ਵੈਬ ਸੀਰੀਜ਼ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਰਟਿਸਟਾਂ ਨਾਲ ਜਦੋਂ ਇੱਦਾਂ ਵਾਪਰਦਾ ਅਤੇ ਉਹਨਾਂ ਦੀ ਲਾਈਫ ਕਿੱਦਾਂ ਦੀ ਹੋ ਜਾਂਦੀ ਹੈ।
ਹੂੰ
ਪ੍ਰਾਈਵੇਸੀ ਤਾਂ ਆਲਰੇਡੀ ਆਰਟਿਸਟ ਦੀ ਜ਼ਿੰਦਗੀ 'ਚੋਂ ਖਤਮ ਹੋ ਚੁੱਕੀ ਆ। ਮਤਲਬ ਇੰਨਾ ਕਰਾਊਡ, ਹਰ ਹਰ ਜਗ੍ਹਾ ਬਾਊਂਸਰਸ ਨਾਲ ਨੇ ਤੁਹਾਡੇ, ਉਹ ਮੈਨੇਜਮੈਂਟ ਨਾਲ ਰਹਿੰਦੀ ਆ।
ਹੂੰ
ਸੋ ਉਹਨਾਂ ਦੀ ਲਾਈਫ ਕਿੱਦਾਂ ਦੀ ਹੋ ਜਾਂਦੀ ਹੈ ਫਿਰ ਫੋਨ ਆਉਣ ਤੋਂ ਬਾਅਦ ਜਾਂ firottiye ਮੰਗਣ ਤੋਂ ਬਾਅਦ ਉਹਨਾਂ ਦੇ ਨਾਲ ਕੀ ਹੁੰਦਾ, ਫਿਰ ਉਹ ਜਿਹੜਾ ਟਾਈਮ ਪੀਰੀਅਡ ਦੇ ਵਿੱਚੋਂ ਦੀ ਉਹ ਗੁਜ਼ਰਦੇ ਆ।
ਹੂੰ
ਸੋ ਉਹ ਸਾਰਾ ਇਹ ਇਹਦੇ ਵਿੱਚ ਦਿਖਾਇਆ ਗਿਆ ਆ ਕਿ ਉਹ ਕਿੱਦਾਂ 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 ਉਹਨਾਂ ਦੀ ਲਾਈਫ ਮਤਲਬ ਕ੍ਰਿਟੀਕਲ ਹੁੰਦੀ ਜਾਂਦੀ ਹੈ, ਕ੍ਰਿਟੀਕਲ ਹੁੰਦੀ ਜਾਂਦੀ ਆ।
ਹੂੰ
Then ਉਹ ਕਈ ਬੰਦੇ ਤਾਂ ਇੱਦਾਂ ਹੁੰਦੇ ਕਿ ਡਿਸਟਰਬ ਤੱਕ ਹੋ ਜਾਂਦੇ ਨੇ, ਬਹੁਤ ਆਰਟਿਸਟਾਂ ਨੇ ਇੱਦਾਂ ਹੋਇਆ।
ਹੂੰ
ਸੋ ਇਹਦੇ 'ਤੇ ਜਿਹੜਾ ਕੰਸੈਪਟ ਬਣਿਆ, ਸੋ ਸਾਨੂੰ ਪ੍ਰਾਊਡ ਹੈ ਕਿ ਮੈਂ ਇਸ ਵੈਬ ਸੀਰੀਜ਼ ਦਾ ਹਿੱਸਾ ਹਾਂ।
ਜੀ ਜੀ। ਸੋ ਤੁਸੀਂ ਸੋਚਦੇ ਹੋ ਰਹਿਮਤ ਕਿ ਸੋਸ਼ਲ ਮੀਡੀਆ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਬਹੁਤ ਕ੍ਰਿਟੀਕਲ ਰੋਲ ਪਲੇ ਕਰ ਰਿਹਾ ਹੋਇਆ? ਜਿੱਦਾਂ ਸਰ ਨੇ ਗੱਲ ਕੀਤੀ ਕਿ ਪ੍ਰਾਈਵੇਸੀ ਖਤਮ ਹੋ ਗਈ ਹੋਈ ਹੈ ਆਰਟਿਸਟ ਦੀ ਜ਼ਿੰਦਗੀ ਵਿੱਚੋਂ।
ਹੂੰ।
ਸਿਰਫ ਆਰਟਿਸਟ ਨਹੀਂ, ਹਰ ਕੋਈ, ਅਸੀਂ ਸੋਸ਼ਲ ਮੀਡੀਆ ਉੱਤੇ ਮੌਜੂਦ ਹਾਂ, ਅਸੀਂ ਆਪਣੇ ਆਪ ਨੂੰ ਅਪਡੇਟ ਕਰਨਾ ਪਸੰਦ ਕਰਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ, ਪਰ ਕਿਤੇ ਨਾ ਕਿਤੇ ਉਹਦਾ ਬੁਰਾ ਅਸਰ ਪੈ ਰਿਹਾ ਸਾਡੀ ਪ੍ਰਾਈਵੇਸੀ ਦੇ ਉੱਤੇ।
ਇਹ ਤਾਂ I guess personal choice ਹੈ, ਹੈ ਨਾ। ਇਹਦੇ ਬਾਰੇ ਤਾਂ ਮੈਨੂੰ ਲੱਗਦਾ ਨਹੀਂ ਵੀ ਮੈਂ ਮੈਂ ਮੈਨੂੰ ਕੁਛ ਕਹਿਣਾ ਚਾਹੀਦਾ, ਕਿਉਂਕਿ ਇਹ ਤਾਂ ਪਰਸਨ ਟੂ ਪਰਸਨ ਵੈਰੀ ਕਰੇਗਾ। ਕੋਈ ਇੰਟਰੋਵਰਟ ਹੈ ਤਾਂ ਉਹ ਨਹੀਂ ਆਪਣੇ ਆਪ ਨੂੰ ਪੋਸਟ ਕਰੇਗਾ ਅਤੇ ਉਹ ਆਪਣੇ ਹਿਸਾਬ ਨਾਲ ਚੀਜ਼ਾਂ ਪੋਸਟ ਕਰੇਗਾ, ਜਾਂ ਕੁਛ ਲੋਕਾਂ ਨੂੰ, ਕੁਛ ਐਕਸਟਰੋਵਰਟ ਹੁੰਦੇ ਨੇ, ਉਹਨਾਂ ਨੂੰ ਪਸੰਦ ਹੈ ਵੀ ਹਾਂ ਲੋਕਾਂ ਨੂੰ ਪਤਾ ਹੋਵੇ ਸਾਡੇ ਬਾਰੇ। ਜਾਂ ਫਿਰ ਹੁਣ ਥੋੜ੍ਹਾ ਜਿਹਾ ਕਿਸੇ ਨੇ ਸ਼ੌਕ ਸ਼ੌਕ 'ਚ ਸਟਾਰਟ ਕੀਤਾ ਸੀ, ਬਟ ਹੁਣ ਉਹ ਵਧੀਆ ਪੈਸਾ ਆ ਰਿਹਾ ਅਤੇ ਉਹਨਾਂ ਨੂੰ ਕਰਨਾ ਪੈਂਦਾ ਉਹ ਚੀਜ਼। ਅਤੇ I guess ਉਹ 'ਤੇ ਇਹਦੇ ਲਈ ਮੈਂ ਪਰਸਨਲ ਕਮੈਂਟ ਨਹੀਂ ਕਰ ਸਕਦੀ।
ਜਿਵੇਂ ਜਿਵੇਂ ਫਰੋਡਸ ਵੱਧ ਰਹੇ ਨੇ ਸੋਸ਼ਲ ਮੀਡੀਆ ਮੀਡੀਆ ਦੇ ਉੱਤੇ, ਅਸੀਂ ਸਾਰੇ ਸੋਸ਼ਲ ਮੀਡੀਆ ਤੇ ਹੈਗੇ ਹਾਂ, ਫਰੋਡਸ ਵੱਧ ਰਹੇ ਹੈਗੇ ਨੇ ਤੇ ਲੋਕਾਂ ਦੇ ਅੰਦਰ ਉਹ ਡਰ ਖਤਮ ਹੋ ਗਿਆ ਸ਼ਾਇਦ
ਹੂੰ।
ਹੂੰ
ਕਿ ਅਸੀਂ ਕ੍ਰਾਈਮ ਕਰਾਂਗੇ ਤਾਂ ਅਸੀਂ ਫੜੇ ਨਹੀਂ ਜਾਵਾਂਗੇ ਜਾਂ ਕੁਝ ਇਹੋ ਜਿਹਾ। ਸੋ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਕਿਤੇ ਨਾ ਕਿਤੇ ਗੌਰਮੈਂਟ ਇਹਦੇ ਵਿੱਚ ਜ਼ਿੰਮੇਦਾਰ ਹੈ ਜਾਂ ਫਿਰ ਸੁਸਾਇਟੀ ਜ਼ਿੰਮੇਦਾਰ ਹੈ? ਇਹਦੇ ਵਾਸਤੇ ਕੌਣ ਜ਼ਿੰਮੇਦਾਰ ਹੈ?
ਇਹਦੇ ਵਾਸਤੇ, ਸੌਰੀ, ਮੈਂ ਤੁਹਾਡਾ ਕੁਐਸਚਨ ਸਮਝ ਨਹੀਂ ਪਾਈ।
ਜਿਵੇਂ ਦੇਖੋ, ਸੋਸ਼ਲ ਮੀਡੀਆ ਉੱਤੇ ਅਸੀਂ ਸਾਰੇ ਮੌਜੂਦ ਹਾਂ, ਹਨਾ, ਬਟ ਸੋਸ਼ਲ ਮੀਡੀਆ ਦੇ ਥਰੂ ਵੀ ਫਰਾਡਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਵੱਧ ਗਏ ਹੋਏ ਨੇ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਇੱਕ ਤਰੀਕੇ ਨਾਲ ਲੋਕਾਂ ਦੇ ਵਿੱਚ ਡਰ ਖਤਮ ਹੋ ਗਿਆ ਹੈ I guess, ਹਨਾ, ਕਿ ਆਪਾਂ ਜਿਵੇਂ ਕਿਸੇ ਨੂੰ ਫੋਨ ਵੀ ਕਰ ਦਾਂਗੇ ਤਾਂ ਸਾਨੂੰ ਕੀ ਹੀ ਹੋ ਜਾਊਗਾ, ਅਸੀਂ
ਹੂੰ
ਹੂੰ, ਬਿਲਕੁਲ।
ਕਿਸੇ ਤੋਂ firottiye ਮੰਗ ਲਾਂਗੇ ਤਾਂ ਫਿਰ ਵੱਧ ਤੋਂ ਵੱਧ ਕੀ ਹੀ ਹੋ ਜਾਊਗਾ, ਹਨਾ।
ਕੀ ਹੀ
ਹੂੰ
ਸੋ ਸੋਚਦੇ ਹੋ ਕਿ ਕਿਤੇ ਨਾ ਕਿਤੇ ਕਾਨੂੰਨੀ ਪੱਖੋਂ ਕਮਜ਼ੋਰ ਪੈ ਰਹੀਆਂ ਨੇ ਚੀਜ਼ਾਂ, ਕਿ ਲੋਕਾਂ ਦੇ ਅੰਦਰ ਡਰ ਖਤਮ ਹੋ ਗਿਆ?
ਹਾਂ, ਉਹ ਤੇ ਹੈ ਹੀ ਹੈ ਕਿ ਜਦੋਂ ਅਗਰ ਕਾਨੂੰਨ ਸਟ੍ਰਿਕਟ ਹੋਏਗਾ I guess, ਤਾਂ ਫਿਰ ਇਹ ਚੀਜ਼ਾਂ ਨਹੀਂ, ਡਰ ਹੋਊਗਾ ਨਾ ਫਿਰ ਉਹਨਾਂ ਨੂੰ ਵੀ ਹਾਂ ਜੇ ਆਪਾਂ ਇਹੀ ਜਿਹੀ ਚੀਜ਼ ਕਰਾਂਗੇ, ਫੜੇ ਗਏ ਤਾਂ ਫਿਰ ਬਹੁਤ ਔਖਾ ਹੈ ਸਾਡੇ ਲਈ।
ਹੂੰ
ਬਟ ਜੇ ਡਿਫੀਕਲਟ ਕੁਐਸਚਨ ਹੈ ਤੁਹਾਡਾ ਇਹ।
ਚਲੋ ਇਹ ਦੇਖੋ, ਇਹਦੇ ਬਾਰੇ firottiye ਇਹ ਗੱਲ ਕਰ ਰਹੀ ਹੈ, ਆਪਣੇ ਆਪ ਦੇ
ਹਾਂ,
ਹਾਂਜੀ
ਵਿੱਚ ਬਹੁਤ ਮਾਣ ਵਾਲੀ ਗੱਲ ਹੈ। ਐਂਡ ਕੇਬਲ ਵਨ ਇਹੋ ਜਿਹਾ ਕਨਸੈਪਟ ਸਾਡੇ ਸਾਰਿਆਂ ਵਾਸਤੇ ਲੈ ਕੇ ਆ ਰਿਹਾ ਜੋ ਲੋਕਾਂ ਨੂੰ ਅਵੇਅਰ ਕਰ ਰਿਹਾ।
ਹਾਂਜੀ
ਸੋ
ਬਿਲਕੁਲ।
ਹਾਂਜੀ
ਕੇਬਲ ਵਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਉਂਕਿ ਕੇਬਲ ਵਨ ਨਵੇਂ ਚਿਹਰਿਆਂ ਨੂੰ ਮੌਕਾ ਵੀ ਦੇ ਰਿਹਾ ਹੈ ਤੇ ਨਾਲ ਦੇ ਨਾਲ ਸਾਡੇ ਲਈ ਵਧੀਆ ਕਨਸੈਪਟ ਵੀ ਲੈ ਕੇ ਆ ਰਿਹਾ ਹੈ?
ਹਾਂਜੀ। ਹਾਂ, ਨਹੀਂ, ਆਮ ਰੀਅਲੀ ਹੈਪੀ ਕਿ ਕੇਬਲ ਮਤਲਬ ਕੋਈ ਤਾਂ ਪਲੈਟਫਾਰਮ ਹੈ ਇਹੋ ਜਿਹਾ ਜਿਹੜਾ ਕਿ ਪੰਜਾਬ ਦੀਆਂ ਇੱਕ ਉਹਨਾਂ ਦਾ ਉਹ ਹੈ ਨਾ ਕਿ ਪੰਜਾਬੀ ਸਟੋਰੀਆਂ ਟੂ the world ਹੈ ਨਾ, ਅਤੇ ਉਹ ਚੀਜ਼ ਸਭ ਤੋਂ ਵੱਡੀ ਹੈ ਕਿ ਉਹ ਨਵਾਂ ਕੰਟੈਂਟ ਹੈ, ਡਿਫਰੈਂਟ ਕੰਟੈਂਟ ਹੈ, ਇੱਦਾਂ ਨਹੀਂ ਹੈ ਵੀ ਸੇਮ ਚੱਲ ਰਿਹਾ ਹੈ ਨਾ ਸਾਰਾ ਕੁਛ, ਅਤੇ ਉੱਤੋਂ ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਇਹ ਤਾਂ ਉਹਨਾਂ ਨੇ ਮਤਲਬ ਮੈਂ ਬਹੁਤ ਅਪਰੀਸ਼ੀਏਟ ਕਰਦੀ ਹਾਂ ਇਸ ਚੀਜ਼ ਨੂੰ, ਕਿਉਂਕਿ ਆਪਾਂ ਨੂੰ ਪਤਾ ਹੈ ਨਾ ਵੀ ਉਹ ਸੇਮ ਜਿਹੇ ਚਿਹਰੇ ਨੇ ਜਿਹੜੇ ਸਕਰੀਨ 'ਤੇ ਦਿਖਣਗੇ ਹਰ ਪਾਸੇ ਲੋਕਾਂ ਨੂੰ, ਬਟ ਨਵੇਂ ਲੋਕਾਂ ਨੂੰ, ਕਿਉਂਕਿ ਟੈਲੈਂਟ ਬਹੁਤ ਹੈ ਪੰਜਾਬ 'ਚ, ਇੱਦਾਂ ਨਹੀਂ ਹੈ ਵੀ ਟੈਲੈਂਟ ਨਹੀਂ ਹੈਗਾ, ਅਤੇ ਉਸ ਚੀਜ਼ ਨੂੰ, ਉਸ ਟੈਲੈਂਟ ਨੂੰ ਅੱਗੇ ਲੈ ਕੇ ਆਉਣ ਲਈ I appreciate Cable One. Thank you.
ਜੀ, ਓਕੇ, ਸੋ ਲਾਸਟਲੀ ਕੀ ਕਹਿਣਾ ਚਾਹੋਗੇ?
ਹਾਂਜੀ।
ਇੱਕੀ ਨਵੰਬਰ ਨੂੰ ਵੈਬ ਸੀਰੀਜ਼ ਆ ਰਹੀ ਹੈ, ਸੋ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਬਹੁਤ ਮਿਹਨਤ ਕੀਤੀ ਹੈ ਅਤੇ ਪਲੀਜ਼ ਸਾਡੀ ਵੈਬ ਸੀਰੀਜ਼ ਦੇਖੋ, ਅਤੇ ਬਾਕੀ ਹੁਣ ਇਹ ਦੱਸਣਗੇ ਅੱਗੇ।
ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਖਾਸ ਤੌਰ 'ਤੇ ਮੈਂ thank you ਕਰੂੰਗਾ ਕੇਬਲ ਵਨ ਦਾ, ਕਿਉਂਕਿ ਜਿੱਦਾਂ ਪਿਛਲੇ ਟਾਈਮਾਂ ਤੋਂ ਕਾਫੀ ਸਾਰੇ ਦੇਖ ਰਹੇ ਕਿ ਨਵੇਂ ਚਿਹਰੇ ਨਹੀਂ ਦਿਖਦੇ ਫਿਲਮਾਂ 'ਚ, ਲੋਕਾਂ ਨੇ ਕਮੈਂਟ ਵੀ ਕੀਤੇ, ਸੋਸ਼ਲ ਮੀਡੀਆ 'ਤੇ ਅਸੀਂ ਪੋਸਟਾਂ ਵੀ ਦੇਖੀਆਂ।
ਜੀ। ਜੀ।
ਸੋ ਉਹਦਾ ਅਸੀਂ ਹੱਲ ਲੈ ਕੇ ਆਏ ਹਾਂ ਕੇਬਲ ਵਨ 'ਤੇ, ਤੁਹਾਨੂੰ ਸਾਰੇ ਨਵੇਂ ਚਿਹਰੇ ਮਿਲਣਗੇ। ਸੋ ਕੇਬਲ ਵਨ ਦਾ ਬਹੁਤ ਬਹੁਤ thank you, Jagjit ਬਾਈ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਸਾਨੂੰ ਇੰਨੀ ਵਧੀਆ ਓਪਰਚੁਨਿਟੀ, ਇੰਨੀ ਵਧੀਆ ਵੈਬ ਸੀਰੀਜ਼ 'ਚ ਸਾਨੂੰ ਰੋਲ ਦਿੱਤਾ। ਸੋ ਤੁਸੀਂ ਇੱਕੀ ਨਵੰਬਰ ਨੂੰ ਵੈਬ ਸੀਰੀਜ਼ ਆ ਰਹੀ ਆ, ਸੋ ਵੈਬ ਸੀਰੀਜ਼ ਬਹੁਤ ਕਮਾਲ ਦੀ ਆ, ਤੁਸੀਂ ਸਾਰੇ ਜ਼ਰੂਰ ਦੇਖੋ, ਕਿਉਂਕਿ ਕੰਸੈਪਟ ਆ ਜਿਹੜਾ ਉਹ ਸਾਡੀ ਆਮ ਜ਼ਿੰਦਗੀ ਨਾਲ ਜੁੜਿਆ ਹੋਇਆ। ਜਿੱਦਾਂ ਇਹ ਨਹੀਂ ਕਿ ਇਕੱਲੀਆਂ ਫਿਰੌਤੀਆਂ ਜਿਹੜੀਆਂ ਉਹ ਇੰਡਸਟਰੀ 'ਚ ਹੀ ਮੰਗੀਆਂ ਜਾ ਰਹੀਆਂ, ਨੋਰਮਲ ਵੀ ਵੈਸੇ ਵੀ ਸਾਡੀ ਲਾਈਫ 'ਚ ਬਹੁਤ ਸਾਰੇ ਇਹੋ ਜਿਹੇ ਇੰਸੀਡੈਂਟ ਵਾਪਰਦੇ ਆ, ਉਹ ਕਿਤੇ ਨਾ ਕਿਤੇ ਉਹ ਸਾਡੀ ਵੈਬ ਸੀਰੀਜ਼ ਨਾਲ ਮੇਲ ਖਾਂਦੇ ਜਾਂ ਸਾਡੀ ਵੈਬ ਸੀਰੀਜ਼ ਉਹਨਾਂ ਤੋਂ ਇੰਸਪਾਇਰ ਆ ਜਾਂ ਉਹਦੇ ਤੋਂ ਕੁਝ ਫਿਕਸ਼ਨ ਲਏ ਗਏ ਆ।
ਹੂੰ ਹੂੰ ਜੀ।
ਸੋ ਤੁਸੀਂ ਜ਼ਰੂਰ ਦੇਖੋ। Thank you so ਮੱਚ ਸਾਰਿਆਂ ਦਾ। ਇੱਕੀ ਨਵੰਬਰ ਨੂੰ ਸਾਡੀ ਵੈਬ ਸੀਰੀਜ਼ ਆ ਰਹੀ ਆ, ਸੋ ਦੇਖਣਾ ਨਾ ਭੁੱਲਣਾ।
ਜੀ ਜ਼ਰੂਰ।
ਤੁਸੀਂ ਦੇਖਣਾ ਨਾ ਭੁੱਲਿਓ ਜੀ, ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਵਾਲੀ ਹੈ ਕੇਬਲ ਵਨ ਦੇ ਉੱਤੇ firottiye। ਇਹ ਵੈਬ ਸੀਰੀਜ਼ ਨਾ ਸਿਰਫ ਤੁਹਾਨੂੰ ਐਂਟਰਟੇਨ ਕਰੇਗੀ, ਤੁਹਾਨੂੰ ਇੱਕ ਚੰਗੀ ਸੇਧ ਵੀ ਦੇਗੀ, ਚੰਗੇ ਸੁਨੇਹੇ ਵੀ ਦੇਗੀ। ਸੋ ਕਿੱਦਾਂ ਲੱਗੀ ਤੁਹਾਨੂੰ, ਵਾਪਸ ਆ ਕੇ ਸਾਨੂੰ ਕਮੈਂਟ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਦੇਖਦੇ ਰਹੋ Punjabi Front. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।